ਪਹਿਲੀ ਗੱਲ ਤੁਹਾਡੀ ਫਿਟਿੰਗ ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ।
ਸੈੱਟ ਤਾਂ ਆਪਣੇ ਏਰੀਆ 'ਚ ਵੀ ਉੱਧਰ ਲਾਉਂਦੇ ਆ ਜੀ।
ਅੱਛਾ।
ਉਹ ਨਾ ਫਿਟਿੰਗ ਨਹੀਂ ਕਰਕੇ ਦਿੰਦੇ ਆ ਜੀ।
ਠੀਕ ਹੈ ਜੀ।
ਉਹ ਵੈਸੇ ਸਿੰਪਲ ਪੇਟੀ ਹੁੰਦੀ ਆ ਤੇ ਇਹਦੇ ਥੱਲੇ ਹੀ ਕੱਸ ਦਿੰਦੇ ਆ ਜੀ ਮੋਨੋ।
ਠੀਕ ਹੈ, ਉਹ ਵਾਈਬ੍ਰੇਸ਼ਨ ਨਾਲ ਫਿਰ ਡੈਕ ਖਰਾਬ ਹੋ ਜਾਂਦਾ ਨਾ।
ਹਾਂਜੀ, ਉਹ ਨਾ ਕੋਈ ਤਾਰ ਪਾ ਕੇ ਦਿੰਦੇ ਆ ਜੀ, ਨਾ ਕੋਈ ਪੱਤੀ ਲਾ ਕੇ ਦਿੰਦੇ ਆ, ਉਹ ਲਾ ਕੇ ਸਾਰਾ ਕੁਝ ਆਪਦਾ ਹੀ ਕਰਾਉਣਾ ਪੈਂਦਾ।
ਠੀਕ ਹੈ। ਠੀਕ ਹੈ ਬਾਈ ਜੀ। ਸਪੀਕਰ ਲੱਗੇ ਹੋਏ ਨੇ ਇਹਦੇ ਵਿੱਚ 6 ਇੰਚੀ, ਦੋ ਬੇਸਾਂ ਲੱਗੀਆਂ ਹੋਈਆਂ ਇਹਦੇ ਵਿੱਚ 12 ਇੰਚੀ। ਬਾਕੀ ਆਪਾਂ ਬਾਈ ਨੂੰ ਫਿਟਿੰਗ ਕਰਕੇ ਦਿੱਤੀ ਆ, ਲੇਜ਼ਰ ਕਟਿੰਗ ਆਪਾਂ ਪੱਤੀਆਂ ਬਣਵਾਈਆਂ ਹੋਈਆਂ ਨੇ ਤੇ ਇੱਕ ਆਪਾਂ ਮੋਨੋ ਦੇ ਨਾਲ ਜਿੰਨੀਆਂ ਪੱਤੀਆਂ ਫਿਟਿੰਗ ਕਰਨ ਵਾਸਤੇ ਜੈਨੂਅਨ ਜੀ ਬਾਈ ਨੂੰ ਫਿਟਿੰਗ ਬਣਾ ਕੇ ਦਿੱਤੀ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਬਾਈ ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਠੀਕ ਆ ਬਾਈ ਜੀ। ਪਿੰਡ?
ਪਿੰਡ ਹਰੀਏਵਾਲਾ ਜੀ।
ਠੀਕ ਆ ਬਾਈ ਜੀ।
ਜ਼ਿਲ੍ਹਾ ਫਰੀਦਕੋਟ ਹੈ।
ਜ਼ਿਲ੍ਹਾ ਫਰੀਦਕੋਟ। ਤੇ ਬਾਈ ਜੀ ਆਪਣੇ ਕੋਲੋਂ ਫਿਰ ਇੰਨੀ ਦੂਰੋਂ ਸੈੱਟ?
ਆਪਣੇ ਨਾ ਪਹਿਲਾਂ ਪਿੰਡ 'ਚ ਇੱਕ ਲੱਗਾ ਤੁਹਾਡਾ ਸੈੱਟ ਜੀ।
ਠੀਕ ਹੈ।
ਅਸੀਂ ਉਹ ਦੇਖਿਆ ਸੀ, ਸਾਨੂੰ ਵਧੀਆ ਲੱਗਾ ਜੀ।
ਤੇ ਇਹ ਦੋਸਤੋ ਨਾ ਫਿਟਿੰਗ ਤੇ ਡਿਪੈਂਡ ਹੁੰਦਾ, ਜੇ ਆਪਾਂ ਫਿਟਿੰਗ ਇਹ ਸੈੱਟ ਦੀ ਵਧੀਆ ਕਰਾਂਗੇ ਨਾ ਤੇ ਤਾਂ ਕਰਕੇ ਤਾਂ ਹੀ ਸੈੱਟ ਚੱਲਣਾ। ਜੇ ਆਪਾਂ ਕੱਚੀ ਫਿਟਿੰਗ ਦੇ ਨਾਲ ਬਾਈ ਇਹ ਸੈੱਟ ਨਹੀਂ ਚੱਲਦੇ ਹੁੰਦੇ।
ਠੀਕ ਹੈ ਜੀ।
ਹਾਂ, ਬਾਕੀ ਆਪਾਂ ਜਿੰਨਾ ਵੀ ਮੰਨ ਕੇ ਜੇ ਪੇਟੀ ਬਣੀ ਹੋਈ ਹੈ, ਇਹ ਸਰਮਾਇਕਾ ਚੜ੍ਹ ਕੇ ਉੱਪਰ ਲੈਦਾ ਚੜਿਆ ਹੋਇਆ
ਨਹੀਂ, ਇਹ ਬਹੁਤ ਵਧੀਆ, ਕਵਰ ਵੀ ਬਹੁਤ ਵਧੀਆ ਚੜਿਆ ਤੇ ਬਹੁਤ ਫਰਕ ਹੈ ਚੀਜ਼ ਦਾ ਜੀ।
ਹਾਂ, ਬਾਕੀ 16 GB ਦੀ ਪੈਨ ਡਰਾਈਵ ਦਿੱਤੀ ਆ ਬਾਈ ਨੂੰ, ਟੂਲ ਤੇ ਅਲੱਗ ਤੋਂ ਪੱਤੀਆਂ ਜਿੰਨੀਆਂ ਲੱਗੀਆਂ ਹੋਈਆਂ ਸਾਰੀਆਂ ਅਲੱਗ ਤੇ ਬੈਕ ਸਾਈਡ ਫਰੇਮ ਲਾ ਕੇ ਦਿੱਤਾ ਬਾਈ ਨੂੰ ਆਪਾਂ।
ਠੀਕ।
ਸਿੱਧੂ ਮੂਸੇ ਵਾਲੇ ਫਰੇਮ ਬਾਈ ਨੇ ਲਵਾਈ ਆ ਫੋਟੋ ਆਪਣੇ ਕੋਲੋਂ ਤੇ 6 ਮਹੀਨੇ ਦਿੱਤੀ ਆ ਵਾਰੰਟੀ ਬਾਈ ਨੂੰ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸੈੱਟ ਲਵਾਉਣਾ ਚਾਹੁੰਦੇ ਹੋ ਦੋਸਤੋ, ਜਿਹੜਾ ਲਾਈਫ ਟਾਈਮ ਲੰਬਾ ਚੱਲੇ ਹਨਾ, ਤਾਂ ਆਪਣੇ ਨਾਲ ਇੱਕ ਵਾਰੀ ਕਨੈਕਟ ਜ਼ਰੂਰ ਕਰਿਓ। ਧੰਨਵਾਦ।